ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਤ ਜਗਜੀਤ ਸਿੰਘ ਜੀ ਮੁਖੀ darbarsampradai ਸੰਤ ਆਸ਼ਰਮ Lopon ਮੋਗਾ ਜੀ ਦਾ ਸਨਮਾਨ ਸਿਰੋਪਾਉ ਭੇਟ ਕਰਕੇ ਸ੍ਰੀ ਗੁਰੂ ਸਿੰਘ ਸਭਾ ਕੋਲਕਾਤਾ ਦੇ ਪ੍ਰਧਾਨ ਸਰਦਾਰ ਗੁਰਬਖਸ਼ ਸਿੰਘ ਜੀ Lopon ਦੁਆਰਾ ਕੀਤਾ ਗਿਆ।
ਜਗਜੀਤ ਸਿੰਘ ਜੀ ਮੁਖੀ ਦਰਬਾਰ ਸੰਪਰਦਾਇ ਸੰਤ ਆਸ਼ਰਮ Lopon ਮੋਗਾ ਜੀ ਦਾ ਸਨਮਾਨ ਸਿਰੋਪਾਉ ਭੇਟ ਕਰਕੇ ਸ੍ਰੀ ਗੁਰੂ ਸਿੰਘ ਸਭਾ ਕੋਲਕਾਤਾ ਦੇ ਪ੍ਰਧਾਨ ਸਰਦਾਰ ਗੁਰਬਖਸ਼ ਸਿੰਘ ਜੀ Lopon ਦੁਆਰਾ ਕੀਤਾ ਗਿਆ।
ਨਾਲ ਹੀ ਸਤਿਕਾਰ ਦੇ ਰਹੇ ਹਨ ਹੈੱਡ ਗ੍ਰੰਥੀ ਭਾਈ ਜਰਨੈਲ ਸਿੰਘ ਬਸਰਾਵਾਂ ਜੀ।
ਨਾਲ ਹੀ ਸਤਿਕਾਰ ਦੇ ਰਹੇ ਹਨ ਹੈੱਡ ਗ੍ਰੰਥੀ ਭਾਈ ਜਰਨੈਲ ਸਿੰਘ ਬਸਰਾਵਾਂ ਜੀ।
darbarsampradai ਵੱਲੋਂ ਇਹ ਦੀਵਾਨ ਇੱਕ ਮਈ ਦੋ ਹਜ਼ਾਰ ਪੱਚੀ ਤੋਂ ਛੇ ਮਈ ਦੋ ਹਜ਼ਾਰ ਪੱਚੀ ਤੱਕ ਗੁਰਦੁਆਰਾ ਸੰਤ ਕੁਟੀਆ, ਗੁਰਦੁਆਰਾ ਬਿਹਾਲਾ ਸਿੱਖ ਸੰਗਤ, ਗੁਰਦੁਆਰਾ ਗਰਚਾ ਸਿੱਖ ਸੰਗਤ ਅਤੇ ਗੁਰਦੁਆਰਾ ਸਿੱਖ ਸੰਗਤ ਡਨਲਪ ਬ੍ਰਿਜ ਵਿਖੇ ਸਫਲ ਰੂਪ 'ਚ ਉਲੀਕੇ ਗਏ।
ਦਰਬਾਰ ਸੰਪਰਦਾਇ ਵੱਲੋਂ ਇਹ ਦੀਵਾਨ ਇੱਕ ਮਈ ਦੋ ਹਜ਼ਾਰ ਪੱਚੀ ਤੋਂ ਛੇ ਮਈ ਦੋ ਹਜ਼ਾਰ ਪੱਚੀ ਤੱਕ ਗੁਰਦੁਆਰਾ ਸੰਤ ਕੁਟੀਆ, ਗੁਰਦੁਆਰਾ ਬਿਹਾਲਾ ਸਿੱਖ ਸੰਗਤ, ਗੁਰਦੁਆਰਾ ਗਰਚਾ ਸਿੱਖ ਸੰਗਤ ਅਤੇ ਗੁਰਦੁਆਰਾ ਸਿੱਖ ਸੰਗਤ ਡਨਲਪ ਬ੍ਰਿਜ ਵਿਖੇ ਸਫਲ ਰੂਪ 'ਚ ਉਲੀਕੇ ਗਏ।
ਸਾਰੇ ਗੁਰੂ ਘਰਾਂ ਦੇ ਪ੍ਰਬੰਧਕਾਂ ਨੇ darbarsampradai ਦੇ ਆਯੋਜਕਾਂ ਨੂੰ ਭਰਪੂਰ ਸਹਿਯੋਗ ਦਿੱਤਾ ਅਤੇ ਇਲਾਕੇ ਦੀਆਂ ਸਿੱਖ ਸੰਗਤਾਂ ਨੇ ਵੀ ਵੱਧ ਚੜ੍ਹ ਕੇ ਹਾਜ਼ਰੀਆਂ ਭਰੀਆਂ।
ਸਾਰੇ ਨੇ ਦਰਬਾਰ ਸੰਪਰਦਾਇ ਦੇ ਆਯੋਜਕਾਂ ਨੂੰ ਭਰਪੂਰ ਸਹਿਯੋਗ ਦਿੱਤਾ ਅਤੇ ਇਲਾਕੇ ਦੀਆਂ ਸਿੱਖ ਸੰਗਤਾਂ ਨੇ ਵੀ ਵੱਧ ਚੜ੍ਹ ਕੇ ਹਾਜ਼ਰੀਆਂ ਭਰੀਆਂ।
ਕੋਲਕਾਤਾ ਸ਼ਹਿਰ ਵਿਖੇ ਸੰਤਾਂ ਸਾਧੂਆਂ ਦੀ ਸੰਗਤ ਕਰਨ ਵਾਲੇ ਸ਼ਰਧਾਲੂ ਸਮੇਂ-ਸਮੇਂ ਪਰ ਆਤਮਿਕ ਜੀਵਨ ਵਾਲੇ ਸੇਵਾ ਕਰਨ ਵਾਲੇ ਸੰਤਾਂ ਦੇ ਧਾਰਮਿਕ ਦੀਵਾਨ ਇਸੇ ਤਰ੍ਹਾਂ ਉਲੀਕਦੇ ਹਨ।
ਕੋਲਕਾਤਾ ਸ਼ਹਿਰ ਵਿਖੇ ਸੰਤਾਂ ਸਾਧੂਆਂ ਦੀ ਸੰਗਤ ਕਰਨ ਵਾਲੇ ਸ਼ਰਧਾਲੂ ਸਮੇਂ-ਸਮੇਂ ਪਰ ਆਤਮਿਕ ਜੀਵਨ ਵਾਲੇ ਸੇਵਾ ਕਰਨ ਵਾਲੇ ਸੰਤਾਂ ਦੇ ਧਾਰਮਿਕ ਦੀਵਾਨ ਇਸੇ ਤਰ੍ਹਾਂ ਉਲੀਕਦੇ ਹਨ।
ਕੋਲਕਾਤਾ ਦੀਆਂ ਸਿੱਖ ਸੰਗਤਾਂ ਅਤੇ ਪ੍ਰਬੰਧਕਾਂ ਦੀਆਂ ਬੇਅੰਤ ਖੁਸ਼ੀਆਂ ਨੂੰ ਸੰਤ ਮਹਾਂਪੁਰਸ਼ ਜਗਜੀਤ ਸਿੰਘ ਜੀ ਨੇ ਮਹਿਸੂਸ ਵੀ ਕੀਤਾ।
ਕੋਲਕਾਤਾ ਦੀਆਂ ਸਿੱਖ ਸੰਗਤਾਂ ਤੇ ਪ੍ਰਬੰਧਕਾਂ ਦੀਆਂ ਬੇਅੰਤ ਖੁਸ਼ੀਆਂ ਨੂੰ ਸੰਤ ਮਹਾਂਪੁਰਸ਼ ਜਗਜੀਤ ਸਿੰਘ ਜੀ ਨੇ ਮਹਿਸੂਸ ਵੀ ਕੀਤਾ।
ਸਾਡੇ ਚੈਨਲ ਨਾਲ ਵਚਨ ਸਾਂਝੇ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਅਸੀਂ ਭੇਟਾ ਰਹਿਤ ਦੀਵਾਨ 'ਚ ਹਾਜ਼ਰੀਆਂ ਭਰਦੇ ਹਾਂ ਅਤੇ ਕਿਸੇ ਦੀਵਾਨ ਦੀ ਕੋਈ ਭੇਟਾ ਵੀ ਅਸੀਂ ਨਹੀਂ ਲੈਂਦੇ ਅਤੇ ਗੁਰਬਾਣੀ ਦਾ ਵਿਚਾਰ ਹੀ ਸਿੱਖ ਸੰਗਤਾਂ ਨਾਲ ਸਾਂਝਾ ਕਰਦੇ ਹਾਂ।
ਸਾਡੇ ਚੈਨਲ ਨਾਲ ਵਚਨ ਸਾਂਝੇ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਅਸੀਂ ਭੇਟਾ ਰਹਿਤ ਦੀਵਾਨ 'ਚ ਹਾਜ਼ਰੀਆਂ ਭਰਦੇ ਹਾਂ ਅਤੇ ਕਿਸੇ ਦੀਵਾਨ ਦੀ ਕੋਈ ਭੇਟਾ ਵੀ ਅਸੀਂ ਨਹੀਂ ਲੈਂਦੇ ਅਤੇ ਗੁਰਬਾਣੀ ਦਾ ਵਿਚਾਰ ਹੀ ਸਿੱਖ ਸੰਗਤਾਂ ਨਾਲ ਸਾਂਝਾ ਕਰਦੇ ਹਾਂ।
ਗੁਰਦੁਆਰਾ ਸੰਤ ਕੁਟੀਆ, ਗੁਰਦੁਆਰਾ ਬਿਹਾਲਾ, ਸ੍ਰੀ ਗੁਰੂ ਸਿੰਘ ਸਭਾ ਕੋਲਕਾਤਾ ਅਤੇ ਗੁਰਦੁਆਰਾ ਸਿੱਖ ਸੰਗਤ ਡਨਲਪ ਬ੍ਰਿਜ ਨੇ ਵਿਸ਼ੇਸ਼ ਰੂਪ 'ਚ ਉਹਨਾਂ ਦਾ ਸਵਾਗਤ ਡਾਨਕੁਨੀ ਵਿਖੇ ਜਾ ਕੇ ਕੀਤਾ ਅਤੇ ਨਾਲ ਹੀ ਸਾਰੇ ਦੀਵਾਨਾਂ ਦੀ ਸਮਾਪਤੀ ਉਪਰੰਤ ਵਿਦਾਈ ਵੀ ਡਾਨਕੁਨੀ ਤੱਕ ਹਾਜ਼ਰੀਆਂ ਭਰ ਕੇ ਅਦਾ ਕੀਤੀ।
ਗੁਰਦੁਆਰਾ ਸੰਤ ਕੁਟੀਆ, ਗੁਰਦੁਆਰਾ ਬਿਹਾਲਾ, ਸ੍ਰੀ ਗੁਰੂ ਸਿੰਘ ਸਭਾ ਕੋਲਕਾਤਾ ਅਤੇ ਗੁਰਦੁਆਰਾ ਸਿੱਖ ਸੰਗਤ ਡਨਲਪ ਬ੍ਰਿਜ ਨੇ ਵਿਸ਼ੇਸ਼ ਰੂਪ 'ਚ ਉਹਨਾਂ ਦਾ ਸਵਾਗਤ ਡਾਨਕੁਨੀ ਵਿਖੇ ਜਾ ਕੇ ਕੀਤਾ ਅਤੇ ਨਾਲ ਹੀ ਸਾਰੇ ਦੀਵਾਨਾਂ ਦੀ ਸਮਾਪਤੀ ਉਪਰੰਤ ਵਿਦਾਈ ਵੀ ਡਾਨਕੁਨੀ ਤੱਕ ਹਾਜ਼ਰੀਆਂ ਭਰ ਕੇ ਅਦਾ ਕੀਤੀ।
ਨਾਲ ਹੀ ਆਯੋਜਕ, ਸੇਵਾਦਾਰ ਅਤੇ ਸਿੱਖ ਸੰਗਤਾਂ ਵੀ ਹਾਜ਼ਰ ਸਨ।
ਨਾਲ ਹੀ ਆਯੋਜਕ, ਸੇਵਾਦਾਰ ਅਤੇ ਸਿੱਖ ਸੰਗਤਾਂ ਵੀ ਹਾਜ਼ਰ ਸਨ।
ਸਾਰੀ ਰਿਪੋਰਟ AVLIve ਤੇਰਾਂ ਲਈ ਕਿਰਨਜੀਤ ਸਿੰਘ ਵੱਲੋਂ ਦਿੱਤੀ ਗਈ।
ਸਾਰੀ ਰਿਪੋਰਟ AV live ਤੇਰਾਂ ਲਈ ਕਿਰਨਜੀਤ ਸਿੰਘ ਵੱਲੋਂ ਦਿੱਤੀ ਗਈ।
ਅਗਲੀ ਸੂਚਨਾ ਤੱਕ ਸਾਡੇ ਨਾਲ ਇਸੇ ਤਰ੍ਹਾਂ ਬਣੇ ਰਹੋ।
ਅਗਲੀ ਸੂਚਨਾ ਸਾਡੇ ਨਾਲ ਇਸੇ ਤਰ੍ਹਾਂ ਬਣੇ ਰਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।